ਹਜ਼ਰਤ ਪੀਰ ਬਾਬਾ ਸੁਨੇਤਸ਼ਾਹ ਵਲੀ ਸਰਕਾਰ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ, ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਔਰ ਇਹਦੇ ਵਿੱਚ ਜੋ ਪ੍ਰਸ਼ਾਸਨ ਵੱਲੋਂ ਹਦਾਇਤਾਂ ਆ, ਉਹਨਾਂ ਦੀ ਪੂਰੀ ਪਾਲਣਾ ਕੀਤੀ ਜਾਏਗੀ। ਔਰ ਜੋ ਪੁਲਿਸ ਕਮਿਸ਼ਨਰ ਸਾਹਿਬ ਵੱਲੋਂ ਅਸੀਂ ਪੁਲਿਸ ਪ੍ਰੋਟੈਕਸ਼ਨ ਦੀ ਉਹਨਾਂ ਤੋਂ ਮਦਦ ਮੰਗੀ ਸੀ, ਸੋ ਉਹਨਾਂ ਨੇ ਮੁਹੱਈਆ ਕਰਾਈ ਹੈ। ਔਰ ਅਸੀਂ ਟਰਸਟ ਵੱਲੋਂ ਜਿਹੜਾ ਸੰਗਤ ਦਾ ਖਾਣ ਪੀਣ ਦਾ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਗਿਆ ਔਰ ਸੰਗਤ ਦੇ ਰਹਿਣ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ। ਔਰ ਕਿਸੇ ਤਰ੍ਹਾਂ ਦੀ ਕੋਈ ਨਹੀਂ, ਜਿਹੜੀ ਸਾਡੀ ਆਪਣੀ ਪਰਸਨਲ ਸਿਕਿਉਰਿਟੀ ਹੈ, ਉਹਦਾ ਵੀ ਅਸੀਂ ਅਰੇਂਜ ਕੀਤਾ ਹੈ ਜੀ। ਬਾਬਾ ਸੁਨੇਤਸ਼ਾਹ ਵਲੀ ਸਰਕਾਰ ਦਾ ਮੇਲਾ, 104ਵਾਂ ਮੇਲਾ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਦੀ ਦਰਗਾਹ ਤੇ ਲੱਗ ਰਿਹਾ ਹੈ। ਸਮੂਹ ਸੰਗਤ ਨੂੰ ਬੇਨਤੀ ਹੈ ਕਿ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਦੀ ਦਰਬਾਰ ਤੇ ਆ ਕੇ ਨਤਮਸਤਕ ਹੋਵੋ, ਆਪਣੀਆਂ ਮੂੰਹੋਂ ਮੰਗੀਆਂ ਮੁਰਾਦਾਂ ਪ੍ਰਾਪਤ ਕਰੋ ਔਰ ਪਰਮਾਤਮਾ ਸਭ ਨੂੰ ਤੰਦਰੁਸਤੀਆਂ, ਖੁਸ਼ੀਆਂ ਬਖਸ਼ੇ। ਜਗ੍ਹਾ ਦਾ ਬਹੁਤ ਵੱਡਾ ਇਤਿਹਾਸ ਆ, ਮੁਗਲਾਂ ਦੇ ਸਮੇਂ ਦੀ ਗੱਲ ਆ, 720 ਈਸਵੀ ਦਾ ਇਤਿਹਾਸ ਆ, ਜਿਸ ਟਾਈਮ ਮੁਗਲ ਸਰਕਾਰਾਂ ਦਾ ਰਾਜ ਹੁੰਦਾ ਸੀ, ਸੁਨੇਤ ਸ਼ਹਿਰ ਹੁੰਦਾ ਸੀ, ਉਹ ਜਿਹਦੇ ਵਿੱਚੋਂ ਤਕਰੀਬਨ ਤਕਰੀਬਨ ਹੁਣ ਤਾਂ ਮਤਲਬ ਪੂਰਾ ਅੱਧਾ ਪੰਜਾਬ ਸੀ ਉਸ ਟਾਈਮ ਇਹਦੇ ਸੁਨੇਤ ਸ਼ਹਿਰ ਦੇ ਵਿੱਚ, ਜਿਹਦੇ ਵਿੱਚ ਇੱਕ ਮਾਛੀਵਾੜਾ ਪੁਰਾਣਾ ਨੇ, ਜਿੱਦਾਂ ਦੇ ਬਹਿਲੋਲ, ਰਠੂਰ, ਇੱਦਾਂ ਦੇ ਕਈ ਪਿੰਡ ਆ ਜਿਹੜੇ ਖਤਮ ਕਰ ਦਿੱਤੇ ਗਏ ਨੇ। ਔਰ ਇਹਦਾ ਇਤਿਹਾਸ ਉੱਚਾ ਪਿੰਡ ਸੁਨੇਤ ਲੁਧਿਆਣੇ ਦਾ ਬਹੁਤ ਵੱਡਾ ਪਿੰਡ ਹੈ, ਜਿਹੜਾ ਕਿ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਨੇ ਸਿਰਕੱਪ ਰਾਜੇ ਦੇ ਘੋਰ ਪਾਪ ਕਰਕੇ ਉਸ ਨੂੰ ਜਿੰਦਾ ਦਫਨ ਕਰ ਦਿੱਤਾ ਔਰ ਪੂਰੇ ਦਾ ਪੂਰਾ ਪਿੰਡ ਥੇਹ ਕਰ ਦਿੱਤਾ ਜੀ।
ਬਾਬਾ ਜੀ, ਕਵਾਲ ਜਿਹੜੇ ਨੇ, ਕਿਹੜੇ ਕਵਾਲ ਇਸ ਵਾਰ ਜਿਹੜੇ ਹੈਗੇ ਨਤਮਸਤਕ ਹੋ ਰਹੇ ਨੇ?
ਦਾਤਾ ਸੁਨੇਤਸ਼ਾਹ ਵਲੀ ਦਰਬਾਰ ਤੇ ਹਰ ਸਾਲ ਦੀ ਤਰ੍ਹਾਂ ਬੜੇ ਉੱਚ ਕੋਟੀ ਦੇ ਕਵਾਲ ਗਵੱਈਏ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਦੇ ਆਪਣੀ ਹਾਜ਼ਰੀ ਭਰਨਗੇ, ਗੁਣਗਾਨ ਕਰਨਗੇ ਤੇ ਸੰਗਤਾਂ ਨੂੰ ਨਿਹਾਲ ਕਰਨਗੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ, ਔਰ ਬਹੁਤ ਮਸ਼ਹੂਰ ਸੂਫੀ ਗਾਇਕ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਦੇ ਹਾਜ਼ਰੀ ਲਗਵਾਉਣਗੇ।
ਕਿੰਨੇ ਦਿਨ ਦਾ ਸਾਈਂ ਜੀ ਮੇਲਾ ਜੀ ਇਹ?
ਇਹ ਮੇਲਾ ਸਰਕਾਰ ਦਾ, ਦਾਤਾ ਸੁਨੇਤਸ਼ਾਹ ਵਲੀ ਸਰਕਾਰ ਦਾ, ਜੂਨ 25, 26, 27 ਨੂੰ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਦੇ ਦਰਬਾਰ ਤੇ ਲੱਗ ਰਿਹਾ ਜੀ।
ਸੰਗਤ ਨੂੰ ਕੀ ਮੈਸੇਜ ਦਿੰਦੇ ਹੋ ਜਿਹੜੇ ਆਣ ਆਪਣੀਆਂ ਮੁਰਾਦਾਂ ਪੂਰੀਆਂ ਕਰ ਸਕਣ?
ਸੰਗਤ ਨੂੰ ਇਹੀ ਬੇਨਤੀ ਹੈ ਕਿ ਇਹ ਵਲੀਆਂ ਦਾ ਦਰਬਾਰ ਹੈ, ਬੜਾ ਇਤਿਹਾਸਕ ਤੇ ਪ੍ਰਾਚੀਨ ਦਰਬਾਰ ਹੈ, ਵੀ ਬਾਬਾ ਸੁਨੇਤਸ਼ਾਹ ਵਲੀ ਸਰਕਾਰ ਦੇ ਦਰਬਾਰ ਤੇ ਆਓ, ਆਪਣੀ ਮੂੰਹੋਂ ਮੰਗੀਆਂ ਮੁਰਾਦਾਂ ਪ੍ਰਾਪਤ ਕਰੋ ਔਰ ਆਪਣੇ ਬੱਚਿਆਂ ਦੀ ਤੰਦਰੁਸਤੀਆਂ, ਕਾਰੋਬਾਰ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਸਾਨੂੰ ਬਖਸ਼ਣ। ਇਸ ਕਰਕੇ ਤੇ ਫੱਕਰ ਫਕੀਰ ਵੱਖ-ਵੱਖ ਦਰਬਾਰਾਂ ਤੋਂ ਸ਼ਿਰਕਤ ਕਰ ਰਹੇ ਨੇ ਔਰ ਉਸ ਮਹਾਂਪੁਰਸ਼ਾਂ ਦੇ ਦਰਸ਼ਨ ਆਸ਼ੀਰਵਾਦ ਲੈਣ ਔਰ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਸਾਰਿਆਂ ਤੇ ਕਿਰਪਾ ਬਣਾ ਕੇ ਰੱਖੇ ਔਰ ਮੇਲੇ 'ਚ ਹੁੰਮ ਹੁਮਾ ਕੇ ਪਹੁੰਚੋ ਔਰ ਮੇਲੇ ਦੀ ਰੌਣਕ ਨੂੰ ਵਧਾਓ। ਬਾਜੀ, ਹੱਥ ਜੋੜ ਕੇ ਬੇਨਤੀ ਹੈ, ਟਰਸਟ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਦਰਬਾਰ ਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਨਸ਼ਾ ਕਰਕੇ ਆਣਾ, ਅਸਲਾ ਲੈ ਕੇ ਆਣਾ ਸਖਤ ਮਨ੍ਹਾ ਹੈ। ਜੇ ਕੋਈ ਇੱਦਾਂ ਦੀ ਹਰਕਤ ਕਰਦਾ ਤਾਂ ਉਹ ਆਪਣਾ ਆਪ ਜ਼ਿੰਮੇਵਾਰ ਹੋਏਗਾ। ਇਸ ਟਰਸਟ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਇਹ ਬਿਲਕੁਲ ਮਨਾਹੀ ਹੈ, ਦਰਬਾਰ ਤੇ ਕਿਸੇ ਤਰ੍ਹਾਂ ਦਾ ਨਸ਼ਾ ਕਰਕੇ ਆਣਾ ਤੇ ਨਸ਼ਾ ਕਰਨਾ ਸਖਤ ਮਨ੍ਹਾ ਹੈ।